ਹਾਂਜੀ ਮਿੱਤਰੋ, ਕਿਵੇਂ ਹੋ ਸਾਰੇ? ਸਵੇਰੇ ਉੱਠਦੇ ਸਾਰ ਹੀ ਘਰਦਿਆਂ ਨੇ ਮੈਨੂੰ ਤਾਨੇ ਮਾਰੇ। ਸਵੇਰੇ ਸਵੇਰੇ ਮੈਂ ਇੱਜ਼ਤ ਮਾਣ ਕਰਾਇਆ, ਫਿਰ ਮੈਂ ਪੰਪ ਨੂੰ ਸਾਈਡ ਤੇ ਖੜਾਇਆ। ਫਿਰ ਚਾਚੇ ਨੇ ਵੀ ਆ ਕੇ ਆਪਾਂ ਨੂੰ ਕੰਮ ਗਿਣਾਇਆ, ਕਹਿੰਦਾ ਟਰੈਕਟਰ ਨੂੰ ਲੈ ਕੇ ਫੋਰਮੈਨ ਦੀ ਦੁਕਾਨ ਤੇ ਜਾ, ਉੱਥੋਂ ਜਾ ਕੇ ਮੋਟਰ ਕੱਢਣੇ ਵਾਲਾ ਚਰਖੜਾ ਪਾ ਕੇ ਲੈ ਕੇ ਆ। ਦੋਸਤੋ, ਫਿਰ ਆਪਾਂ ਮਾਰ ਕੇ ਬਾਜ ਮਿਸਤਰੀ ਨੂੰ ਜਗਾਇਆ, ਫਿਰ ਕਿਤੇ ਮਸਾਂ ਆਪਾਂ ਚਰਖੜਾ ਟਰੈਕਟਰ ਮਗਰ ਪਾਇਆ। ਫਿਰ ਮਿਸਤਰੀ ਮੈਨੂੰ ਕਹਿੰਦਾ ਟਰੈਕਟਰ ਦੇ ਮੈਨੂੰ ਫੜਾ, ਪਿੱਛੇ ਸਾਡੀ ਚਾਹ ਲੈ ਕੇ ਆ। ਫਿਰ ਚਾਹ ਨੂੰ ਜਾ ਕੇ ਮੈਂ ਰਾਮੂ ਹੱਥ ਫੜਾਇਆ। ਫਿਰ ਮੈਂ ਦੇਖਿਆ ਮਿਸਤਰੀ ਨੇ ਵੀ ਜੀਰੀ 'ਚ ਸੀ ਟਰੈਕਟਰ ਖੜਾਇਆ। ਵੀਡੀਓ ਬਣਦੀ ਦੇਖ ਕੇ ਮਿਸਤਰੀ ਵੀ ਥੋੜਾ ਜਿਹਾ ਘਬਰਾਇਆ। ਉਹ ਮੈਂ ਕਿਹਾ ਘਬਰਾ ਨਾ, ਮੈਂ ਕਿਹੜਾ ਤੇਰੇ ਤੇ ਪਰਚਾ ਕਰਾਇਆ। ਫਿਰ ਮੈਂ ਦੇਖਿਆ ਤਾਇਆ ਵੀ ਸੀ ਮੋਟਰ ਤੇ ਆਇਆ। ਫਿਰ ਤਾਏ ਨੇ ਆਉਂਦੇ ਸਾਰ ਆਪਾਂ ਨੂੰ ਇੱਕ ਕੰਮ ਗਿਣਾਇਆ। ਮੈਂ ਕਿਹਾ ਤਾਇਆ ਤੁਸੀਂ ਲੈਣ ਨਹੀਂ ਦਿੰਦੇ ਸਾਹ, ਹਜੇ ਵੀ ਕਹਿੰਦੇ ਹੋ ਤੂੰ ਕੰਮ ਨਹੀਂ ਕਰਦਾ ਭਾ। ਤਾਇਆ ਕਹਿੰਦਾ ਤੂੰ ਸਬਜ਼ੀ ਵਾਲਾ ਖੇਤ ਤਾਂ ਦਿੱਤਾ ਸੀ ਵਾਹ, ਕਹਿੰਦਾ ਅੱਜ ਇੱਥੇ ਵਿਹਲਾ ਹੀ ਆ, ਤੂੰ ਜਾ ਕੇ ਸਬਜ਼ੀ ਵਾਲੇ ਬੀਜ ਲੈ ਕੇ ਆ। ਫਿਰ ਸ਼ਹਿਰ ਜਾ ਕੇ ਮੈਂ ਬੀਜਾਂ ਵਾਲਾ ਕੰਮ ਨਿਪਟਾਇਆ ਤੇ ਦੁਕਾਨਦਾਰ ਨੇ ਆਪਾਂ ਨੂੰ ਰੇਟ ਵੀ ਬਾਹਲਾ ਨਹੀਂ ਲਾਇਆ। ਫਿਰ ਮੈਂ ਲੈ ਕੇ ਬੀਜ ਘਰ ਨੂੰ ਆਇਆ।